ਅੱਜ ਦੇ ਦਿਨ ਦੀ ਸ਼ੁਰੂਆਤ ਹੋਈ, ਬੜੇ ਪਿਆਰੇ ਸੱਜਣ ਆਏ ਸੱਜਣੋ। ਪਹਿਲਾਂ ਤਾਂ ਘਰੇ ਮਿਲਣ ਬਾਈ ਅਵਤਾਰ ਹੋਣੀ। ਅਸਲ ਦੇ ਵਿੱਚ ਬਾਹਲਾ ਮੋਹ ਆ ਬਾਈ ਸਾਡਾ ਸੱਜਣੋ। ਜਾਣਾ ਕਿੱਥੇ ਸੀ? ਜਾਣਾ ਸੀ ਸੱਜਣੋ ਅਸੀਂ ਯੂਨੀਵਰਸਿਟੀ ਦੇ ਮੇਲੇ ਤੇ। ਅਸਲ ਦੇ ਵਿੱਚ ਐਤਕੀਂ ਮੇਲਾ ਵੇਖਣ ਨਹੀਂ ਸੀ ਗਏ, ਇਸ ਵਾਰ ਤਾਂ ਮੇਲੇ ਤੇ ਡਿਊਟੀ ਸੀ। ਡਿਊਟੀ ਕਿੱਥੇ ਸੀ ਸੱਜਣੋ? ਗ੍ਰੀਨਲੈਂਡ ਵਾਲਿਆਂ ਦੇ, ਪੰਮੀ ਵਾਲਿਆਂ ਦੇ। ਡਿਊਟੀ ਕੀ ਸੀ? ਡਿਊਟੀ ਸੀ ਬਸ ਸਾਰੀ ਦਿਹਾੜੀ ਸੱਜਣਾਂ ਨੂੰ ਮਿਲਣਾ, ਉੱਥੇ ਖੜ੍ਹਨਾ, ਇੱਕ ਸ਼ਰਟ ਪਾਉਣੀ ਹੈ ਉਹਨਾਂ ਦੀ ਤੇ ਇੱਕ ਸੱਜਣੋ ਸੱਜਣਾਂ ਨੂੰ ਸਾਰੀ ਦਿਹਾੜੀ ਮਿਲਣਾ, ਰੌਣਕ ਬਣਾ ਕੇ ਰੱਖਣੀ ਹੈ, ਐਨਰਜੀ ਬਣਾ ਕੇ ਰੱਖਣੀ ਹੈ ਆਪਣੇ ਯਾਰਾਂ ਮਿੱਤਰਾਂ ਦੇ, ਕਿਉਂਕਿ ਸੰਦ ਸੁੰਦ ਤਾਂ ਇਹਨਾਂ ਦੇ ਪੰਮੀ ਵਾਲਿਆਂ ਦੇ, ਗ੍ਰੀਨਲੈਂਡ ਵਾਲਿਆਂ ਦੇ ਊਈਂ ਬਥੇਰੇ ਵਿਕੀ ਜਾਂਦੇ ਆ। ਵੀ ਜੇ ਕੋਈ ਮੇਰੇ ਵਰਗਾ ਬੰਦਾ ਕਹਵੇ ਵੀ ਉਹਦਾ ਕਰਕੇ, ਨਹੀਂ ਨਹੀਂ, ਇਹਨਾਂ ਦੀ ਕੁਆਲਿਟੀ ਹੋਈ ਇੰਨੀ ਵਧੀਆ ਹੈ ਕਿ ਇਹਨਾਂ 'ਤੇ ਲੋਕ ਬਹੁਤ ਜ਼ਿਆਦਾ ਕੰਪਨੀ 'ਤੇ ਵਿਸ਼ਵਾਸ ਕਰਦੇ ਆ। ਮੇਰੇ ਬਹੁਤ ਪਿਆਰੇ ਪਿਆਰੇ ਸੱਜਣ ਆਏ, ਮਾਨ ਬਠਿੰਡੇ ਵਾਲਾ ਆਇਆ, ਸੁਖਦੀਪ ਬਾਈ ਆਇਆ, ਬਾਈ ਰਵੀ ਆਇਆ, ਬਾਈ ਅਵਤਾਰ ਹੋਣੀ ਤਾਂ ਸੀ ਮੇਰੇ ਨਾਲ, ਉਹ ਤਾਂ ਸੀਗੇ ਹੀ ਸੀਗੇ। ਤੇ ਫਿਰ ਅਵਤਾਰ ਹੋਣਾਂ ਨੂੰ ਮੈਂ ਆਖਿਆ, ਮੈਂ ਕਿਹਾ ਬਾਈ ਇਉਂ ਕਰੋ, ਤੁਸੀਂ ਮੇਲਾ ਮੂਲਾ ਦੇਖ ਕੇ ਆਓ, ਤੁਰ ਫਿਰ ਕੇ ਗੇੜੇ ਗੂੜੇ ਦੇ ਕੇ ਆਓ ਸੱਜਣੋ, ਤੁਰ ਫਿਰ ਕੇ। ਸਾਰੀ ਦਿਹਾੜੀ ਮੇਰੇ ਆ ਪਿੰਡ ਦੇ ਸੱਜਣ ਆਏ, ਹਰਜੀਤ ਵਰਗੇ, ਬਾਈ ਅਮਰਜੀਤ ਵਰਗੇ, ਬਾਈ ਸੁਖਦੀਪ ਵਰਗੇ, ਇਹ ਸਾਰੇ ਮੇਰੇ ਪਿੰਡ ਦੇ, ਅੰਗਰੇਜ਼ ਬਾਈ ਵਰਗੇ ਆਏ। ਬਾਕੀ ਆਹ ਸੱਜਣ ਜਿੰਨੇ ਵੀ ਬਾਈ ਉੱਥੇ ਆਈ ਗਏ। ਅਸਲ ਦੇ ਵਿੱਚ ਹੋਊਂਗਾ ਮੈਂ ਕੱਲ੍ਹ ਨੂੰ ਵੀ ਉੱਥੇ ਹੀ, ਕੱਲ੍ਹ ਨੂੰ ਵੀ ਆਪਾਂ ਉੱਥੇ ਹੀ ਹੋਵਾਂਗੇ ਸੱਜਣੋ। ਕੱਲ੍ਹ ਦੀ ਦਿਹਾੜੀ ਵੀ ਉੱਥੇ ਹੀ ਡਿਊਟੀ ਆ। 2 ਦਿਨ ਮੇਲਾ ਤੇ ਦੋਨੇ ਦਿਨ ਉੱਥੇ ਹੋਵਾਂਗੇ। ਸੰਧੂ ਸਾਹਿਬ, ਮੇਰਾ ਬਹੁਤ ਪਿਆਰਾ ਦੋਸਤ ਸੰਧੂ ਅਬੋਹਰ ਵਾਲਾ ਆਇਆ। ਜਿੰਨੇ ਵੀ ਸੱਜਣ ਸੀਗੇ ਸਾਰੇ ਆਈ ਗਏ ਬਾਈ, ਸਾਰਿਆਂ ਦੇ ਜਿੰਨਿਆਂ ਦੇ ਨਾਂ ਕਈਆਂ ਦੇ ਜਾਣਦੇ ਆ, ਕਈਆਂ ਦੇ ਨਹੀਂ ਜਾਣਦੇ, ਕਈਆਂ ਦੇ ਭੁੱਲ ਵੀ ਗਏ ਹੋਣਗੇ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਪਰ ਰੌਣਕ ਆ ਜਿਹੜੀ ਉਹਨਾਂ ਦੀ ਸਟਾਲ 'ਤੇ ਬਈ, ਇਹ ਬਹੁਤ ਕਮਾਲ ਸੀ ਬਈ। ਮੈਂ ਇੱਕ ਗੱਲ ਵੇਖੀ ਆ ਵੀ ਤਕੜੇ ਆ ਇਹਨਾਂ ਦੇ ਵਰਕਰ, ਮੰਨ ਲਓ ਜਿਹੜੇ ਇੰਨੀ ਜ਼ਿਆਦਾ ਇਨਕੁਆਰੀ ਤੇ ਇੰਨੀ ਜ਼ਿਆਦਾ ਬੁਕਿੰਗ ਇਹ ਕਰਦੇ ਆ। ਪਰ ਇੱਕ ਗੱਲ ਮੇਰੇ ਵਾਸਤੇ ਮਾਣ ਵਾਲੀ ਗੱਲ ਆ, ਉਹ ਪਤਾ ਕੀ ਸੀ ਕਿ ਯਾਰ ਜੇ ਮੈਂ ਕਿਸੇ ਵੀ ਸੱਜਣ ਨੂੰ ਕਹਿ ਦਿੰਦਾ ਸੀ, ਕੋਈ ਮੇਰੇ ਕੋਲੇ ਆ ਕੇ ਕਹਿ ਦਿੰਦਾ ਸੀ, "ਸੁਖਜਿੰਦਰ ਯਾਰ ਕੋਈ ਡਿਸਕਾਊਂਟ ਕਰਾ ਦੇ," ਤਾਂ ਮੈਂ ਉਹਨਾਂ ਨੂੰ ਕਹਿ ਦਿੰਦਾ ਸੀ, "ਯਾਰ ਕਰੋ ਯਾਰ, ਕਿਉਂ ਨਹੀਂ ਕਰਦੇ ਤੁਸੀਂ ਡਿਸਕਾਊਂਟ?" ਤਾਂ ਜਿੰਨਾ ਮੈਂ ਕਹਿ ਦਿੰਦਾ ਸੀ ਯਾਰ ਕਰ ਦਿੰਦੇ ਸੀ ਯਾਰ। ਇਹ ਬੜੀ ਯਾਰ ਮੈਨੂੰ ਕਮਾਲ ਗੱਲ ਲੱਗੀ ਬੰਦਿਆਂ ਦੀ ਵੀ ਜਿੱਥੋਂ ਕੁ ਤੱਕ ਉਹਨਾਂ ਝੱਲ ਜਾਂਦੇ ਸੀਗੇ, ਵੀ ਆਪਾਂ ਨੂੰ ਵੀ ਪਤਾ ਹੁੰਦਾ ਵੀ ਯਾਰ ਇੰਨਾ ਕੁ ਝੱਲ ਜਾਣਗੇ, ਚੱਲ ਇੰਨਾ ਕੁ ਧੱਕਾ ਏ, ਉਹ ਗਾਹਕ ਨੂੰ ਵੀ ਪਤਾ ਹੀ ਹੁੰਦਾ ਅਸਲ ਦੇ ਵਿੱਚ, ਗਾਹਕ ਵੀ ਕਮਲਾ ਨਹੀਂ ਹੁੰਦਾ, ਤੇ ਉਹ ਬਾਈ ਉਵੇਂ ਝੱਲ ਲੈਂਦੇ ਸੀ। ਮਤਲਬ ਇਹ ਗੱਲ ਮੈਨੂੰ ਬੜੀ ਪਿਆਰੀ ਲੱਗੀ ਕਿ ਮੈਂ ਕਿਸੇ ਵੀ ਸੱਜਣ ਨੂੰ ਕਹਿੰਦਾ ਸੀ ਵੀ ਜਾ ਕੇ ਯਾਰ ਕੋਈ ਚੱਕਰ ਨਹੀਂ, ਤੂੰ ਚੀਜ਼ ਪਸੰਦ ਕਰ, ਤੇ ਮੈਂ ਆ ਗਿਆ ਉੱਥੇ ਜਿੱਥੇ ਰੇਟ ਲਾਉਣਾ ਬੰਦੇ ਨੇ, ਮੈਂ ਜਾ ਵੜਦਾ ਸੀ। ਇਹ ਗੱਲ ਬੜੀ ਚੰਗੀ ਲੱਗੀ। ਖੈਰ, ਇਸ ਗੱਲ ਨੇ ਮੈਨੂੰ ਮਾਣ ਵਧਾਇਆ ਇਸ ਗੱਲ ਦਾ ਕਿ ਬੰਦੇ ਯਾਰ ਗਰੀਨਲੈਂਡ ਦੀ ਟੀਮ ਆ ਜਿਹੜੀ ਬੜੀ ਘੈਂਟ ਆ, ਮਾਲਕ ਬੜੇ ਚੰਗੇ ਆ। ਮਾਲਕ ਨੇ ਪਾਵਰਾਂ ਬਹੁਤ ਦਿੱਤੀਆਂ ਹੋਈਆਂ ਵੀ ਲੋਪੋ ਵਾਲੇ ਨੇ ਜੇ ਕਿਸੇ ਬੰਦੇ ਨੂੰ ਕਹਿ ਤਾ ਤੇ ਉਹਨੂੰ ਛੱਡਣਾ ਹੀ ਛੱਡਣਾ। 10,000 ਤਾਂ ਯਾਰ ਮਤਲਬ ਮੈਂ ਡਿਸਕਾਊਂਟ ਜਿੰਨਾ ਵੀ ਉਹਨਾਂ ਦਾ MRP ਆ 10,000 ਰੁਪਈਆ ਤਾਂ ਸਿੱਧਾ ਅਗਲੇ ਨੂੰ ਕਹਿ ਹੀ ਦੇਈਦਾ ਸੀ ਬਾਈ ਕੋਈ ਚੱਕਰ ਨਹੀਂ ਯਾਰ, ਤੂੰ ਮੇਰਾ ਕਰਕੇ ਆਇਆ ਤਾਂ 10,000 ਰੁਪਈਏ ਦਾ ਕੋਈ ਡਿੱਕਾ ਨਹੀਂ ਗਾ। ਬਾਈ ਰਾਜ ਵਰਗੇ ਸਾਡੇ ਪਿੰਡ, ਅਮਨੇ ਮੈਂਬਰ ਵਰਗੇ ਇਹ ਮਿਲਣ ਆਏ। ਮੇਰੇ ਪਿੰਡ ਦੇ ਬੰਦਿਆਂ ਦੀ ਇੱਕ ਗੱਲ ਪੱਕੀ ਆ ਕਿ ਹਰੇਕ 15 ਮਿੰਟਾਂ ਬਾਅਦ ਮੇਰੇ ਪਿੰਡ ਦਾ ਬੰਦਾ ਜ਼ਰੂਰ ਮੈਨੂੰ ਮਿਲ ਜਾਂਦਾ ਸੀ। ਤੇ ਦੇਖੋ ਰੌਣਕ, ਦੇਖੋ ਰੌਣਕ, ਮਤਲਬ ਕੋਈ ਟਾਈਮ ਇਹੋ ਜਿਹਾ ਆਇਆ ਹੀ ਨਹੀਂ। ਸੁਬਾਹ ਤੋਂ ਲੈ ਕੇ ਇਹ ਸ਼ਾਮ ਤੱਕ ਦੀਆਂ ਵੀਡੀਓ ਆ। ਸ਼ਾਮ ਨੂੰ 5 ਵਜੇ ਬੁਕਿੰਗ ਬੰਦ ਕਰਨੀ ਪਈ ਸੱਜਣੋ, ਸ਼ਾਮ ਨੂੰ 5 ਵਜੇ ਬੁਕਿੰਗਾਂ ਬੰਦ ਕਰਨੀਆਂ ਪੈ ਗਈਆਂ। ਇਹ ਸਭ ਤੋਂ ਵੱਡੀ ਗੱਲ ਸੀ ਵੀ ਨਹੀਂ ਉਦੋਂ ਤੱਕ ਫਿਰ ਹੁਣ ਬੰਦਿਆਂ ਨੇ ਵੀ ਯਾਰ ਅਕਸਰ ਬਹਿਣਾ ਕੱਲ੍ਹ ਨੂੰ ਫੇਰ। ਹੁਣ ਜਦੋਂ ਅਗਲੇ ਨੂੰ ਪਤਾ ਲੱਗ ਜਾਂਦਾ ਵੀ ਜੇ ਅੱਜ ਇੰਨੀ ਐਨਰਜੀ ਨਾਲ ਕੰਮ ਹੋਇਆ ਤੇ ਕੱਲ੍ਹ ਨੂੰ ਫੇਰ ਇੰਨੇ ਪੜਾਕੇ ਪੈਣਗੇ, ਫਿਰ ਐਵੇਂ ਕਰਕੇ ਫਿਰ ਦੂਜਾ ਕੰਪਨੀ ਨੇ ਫੈਸਲਾ ਕੀਤਾ ਵੀ ਐਂ ਕਰੋ 5 ਵਜੇ ਹਟੇ ਮਿਟੇ ਕਰ ਦਿਓ। ਤਕਰੀਬਨ 5 ਵਜੇ ਹਟੇ ਮਿਟੇ ਕਰਤੇ ਸੀ। ਫਿਰ 5 ਵਜੇ ਅਸੀਂ ਵੀ ਆ ਗਏ ਘਰ ਨੂੰ। ਅਸੀਂ ਵੀ ਕਿਹਾ ਚੱਲ ਕੇ ਨਹਾ ਨੂਹ ਕੇ ਪੈਂਦੇ ਹਾਂ ਯਾਰ, ਬਿੰਦ ਦਮ ਦੁਮ ਲੈਂਦੇ ਹਾਂ। ਅੱਜ ਸਾਰੀ ਦਿਹਾੜੀ ਖੜ੍ਹੇ ਰਹੇ, ਥੱਕ ਗਏ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਪਰ ਪਤਾ ਥਕੇਵੇਂ ਜਿਹੇ ਦਾ ਲੱਗਿਆ ਆਥਣੇ ਜੇ, ਦਿਨੇ ਦੁਨੇ ਨਹੀਂ ਕੋਈ ਪਤਾ ਲੱਗਾ। ਦਿਨੇ ਸੱਜਣ ਹੀ ਇੰਨੇ ਮਿਲਣ ਵਾਲੇ ਆਈ ਗਏ ਯਾਰ, ਇੰਨਾ ਇਕੱਠ ਸੀ, ਇੰਨੇ 'ਚ ਬੰਦੇ ਨੈਚੁਰਲ ਗੱਲ ਆ ਕਿ ਯਾਰ ਬਹੁਤ ਹੁੰਦੇ ਆ ਜਾਣ ਪਛਾਣ ਵਾਲੇ। ਜਿੰਨੇ ਬੰਦੇ ਆਈ ਗਏ ਅਤੇ ਓਨੇ ਬੰਦਿਆਂ ਨੂੰ ਹੁਣ ਮਿਲੀ ਗਏ, ਉਹ ਦਿਨੇ ਤਾਂ ਪਤਾ ਹੀ ਨਹੀਂ ਲੱਗਦਾ। ਐਂ ਲੱਗਦਾ ਹੀ ਨਹੀਂ ਗਾ ਵੀ ਯਾਰ ਆਪਾਂ ਥੱਕ ਗਏ ਹਾਂ ਜਾਂ ਆਪਾਂ ਚਾਹ ਪੀਣੀ ਆ ਜਾਂ ਰੋਟੀ ਖਾਣੀ ਆ। ਉਦੋਂ ਤਾਂ ਸਮੇਂ ਦਾ ਹੀ ਨਾ ਪਤਾ ਲੱਗੇ, ਘੜੀ ਚੱਲਦੀ ਦਾ ਹੀ ਨਾ ਪਤਾ ਲੱਗੇ। ਪਰ ਆਨੰਦ ਬਹੁਤ ਆਇਆ। ਹੁਣ ਤੁਸੀਂ ਕਹੋਗੇ ਗਰੀਨਲੈਂਡ ਵਾਲਿਆਂ ਦਾ ਨੰਬਰ ਨਹੀਂ ਦੇ ਰਿਹਾ। ਨਹੀਂ ਦੇਣਾ, ਕੱਲ੍ਹ ਨੂੰ ਦੇਵਾਂਗੇ। ਕਿਉਂਕਿ ਤੁਸੀਂ ਨੰਬਰ ਕੀ ਕਰਨਾ, ਤੁਸੀਂ ਜੇ ਸੰਦ ਖਰੀਦਣਾ ਮੇਲੇ 'ਤੇ ਆਓ ਕੱਲ੍ਹ ਨੂੰ, ਮੇਲੇ ਤੋਂ ਆਓ ਅਤੇ ਮੈਂ ਤੁਹਾਨੂੰ ਡਿਸਕਾਊਂਟ ਦਵਾਉਣਾ। ਕੀ ਕੀ ਰੇਟ ਆ ਸਾਰੇ ਸੰਦਾਂ ਦੇ ਲੈ ਦੱਸ ਵੀ ਦਿੰਦਾ ਯਾਰ। ਐਉਂ ਕਰਦੇ ਆ ਯਾਰ, ਬਾਹਲੀ ਨਹੀਂ ਟੈਨਸ਼ਨ ਰੱਖਦੇ ਆਪਾਂ, ਐਂ ਕਰਦੇ ਹਾਂ ਕੁਛ ਕੁ ਸੰਦਾਂ ਦੇ ਤੁਹਾਨੂੰ ਰੇਟ ਹੀ ਦੱਸ ਦਿੰਦੇ ਹਾਂ, ਤੁਹਾਨੂੰ ਕਿੰਨਾ ਡਿਸਕਾਊਂਟ ਮਿਲ ਸਕਦਾ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ। ਸਾਰਾ ਸਾਰਾ ਟੋਟਲ ਲਿਖਾ ਕੇ ਹੀ ਲਾ ਲਿਆ ਸੀ। ਮੈਂ ਕਿਹਾ ਯਾਰ ਐਂ ਕਰੋ ਆਪਾਂ ਨਾ ਇਹਦੇ ਉੱਤੇ ਸਾਰਾ ਕੁਝ ਲਿਖ ਕੇ ਹੀ ਲਾ ਦਈਏ, ਅਤੇ ਸਾਰਾ ਕੁਝ ਲਿਖ ਕੇ ਲਾਇਆ ਹੋਇਆ। ਆਜੋ ਤੁਹਾਨੂੰ ਦਿਖਾ ਦਿੰਦੇ ਹਾਂ ਕੀ ਰੇਟ ਆ, ਕੀ ਹਿਸਾਬ ਕਿਤਾਬ ਆ। ਸਾਰਾ ਹਿਸਾਬ ਕਿਤਾਬ ਤੁਹਾਨੂੰ ਕੱਢ ਕੇ ਅਤੇ ਮਿਣਤੀ ਕਰਕੇ ਪੂਰਾ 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 ਦਿਖਾ ਦਿੰਦੇ ਹਾਂ। ਗੱਲ ਹੀ ਮੁੱਕ ਗਈ।
ਮੇਰੇ ਕੋਲੋਂ ਮਤਲਬ ਆਹਾ ਅੱਜ।
ਹੈਲੋ ਬਾਈ।
ਬਾਈ ਸਤਿ ਸ੍ਰੀ ਅਕਾਲ ਬਾਈ। ਉਹ ਚੀਜ਼ ਦੱਸ ਕੀ ਖਰੀਦਣੀ ਆ, ਕਾਹਤੇ ਤੈਨੂੰ ਡਿਸਕਾਊਂਟ ਦਵਾਂ?
ਲੈਣਾ ਆ।
ਹੈਂ, ਅੱਜ ਤੇਰਾ ਹਾਸਾ ਸਾਰੇ ਮੁਨਾਫੇ ਤੋਂ ਮਹਿੰਗਾ, ਅੱਜ ਤੈਨੂੰ ਖੁਸ਼ ਕਰਕੇ ਭੇਜਾਂਗੇ। ਹੋਰ ਸੁਣਾ ਪੁੱਤ, ਕਾਇਮ ਆ? ਕਾਇਮ ਆ?
ਹੋਰ ਸੁਣਾ ਬਾਈ, ਕਾਇਮ ਆ? ਪ੍ਰੀਤ ਦਿਖਾ ਦਈਏ ਮਾੜਾ ਜਿਹਾ ਸਿਸਟਮ ਕੀ ਕੀ ਆ। ਆ ਜਾ ਓਏ, ਆ ਜਾ। ਬਾਈ ਸਤਿ ਸ੍ਰੀ ਅਕਾਲ। ਤੂੰ ਮੈਨੂੰ ਐਂ ਦੱਸ ਵੀ ਕੀ ਲੈ ਕੇ ਦੇਵਾਂ ਤੁਹਾਨੂੰ, ਕੀ ਕੀ ਦਵਾਵਾਂ ਤੁਹਾਨੂੰ ਮੇਲੇ ਤੋਂ?
ਬਾਬਾ।
ਹੋਰ ਸੁਣਾ ਬਾਈ, ਕਾਇਮ ਆ? ਕਾਇਮ ਆ?
ਪਿਛਲੀ ਵਾਰ ਆਪਾਂ ਹੋਰ ਬਾਈ ਨੇ ਘੈਂਟ ਕੰਮ ਕਰਤਾ।
ਹਾਂ, ਹੋਰ ਬਾਈ ਸਤਿ ਸ੍ਰੀ ਅਕਾਲ, ਕਾਇਮ ਆ? ਵਧੀਆ ਜੀ। ਪ੍ਰੀਤ ਕੀ ਦਵਾਵਾਂ ਤੈਨੂੰ ਦੱਸ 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 ਕੀ ਦਵਾਵਾਂ? ਆਹ ਦਵਾਵਾਂ ਓਏ ਇਹਨੂੰ
ਐਗਰੀ ਉਹਨਾਂ ਦਾ ਰਾਜਵੰਤ ਕਸਟਮਰ ਲੈ ਕੇ ਆਇਆ ਜੀ ਲੇਜ਼ਰ ਬੁੱਕ ਕਰਾਉਣ ਵਾਸਤੇ ਗ੍ਰੀਨ ਐਂਟੀ ਸਟਾਲ ਤੇ।
ਰੋਟਰੀ ਥ੍ਰੈਸ਼ਰ। ਕੋਈ ਨਾ ਕੋਈ ਨਾ ਆ ਜੂਗੀ ਬਾਜ। ਇਹਨੂੰ ਰੋਟਰੀ ਥ੍ਰੈਸ਼ਰ ਆਂਦੇ ਆ, ਆਪਾਂ ਇਹਨੂੰ ਰੀਪਰ ਆਂਦੇ ਆ। ਡਿਸਕਾਊਂਟ ਆ ਇੱਥੇ, ਇੱਥੇ ਵੀ ਡਿਸਕਾਊਂਟ ਆ 10,000।
ਸੰਦੀਪ ਜੀ, ਰਾਜਵੰਤ ਬਹੁਤ ਝਾਕ ਰਿਹਾ ਆਪਣੀ ਵਕਤ ਕੰਨੀ।
ਇਹਦਾ 71,000 ਤੇ 78 ਆ ਡਿਸਕਾਊਂਟ ਕਰਕੇ ਕਰਤਾ।
70,000 ਜੀ। 13 ਪੂਰੀ ਦਾ।
ਪਹਿਲਾਂ 85 ਦੀ ਸੀ, 78 ਕਰਤਾ।
15 ਪੂਰੀ ਦਾ।
15 ਪੂਰੀ ਦਾ ਚੱਕ। ਇਹਦਾ ਰੂਟਾ ਕਟਰ ਦਾ 10,000 ਰੁਪਈਆ ਮੇਰਾ ਨਾਂ ਲੈ ਕੇ ਡਿਸਕਾਊਂਟ ਲੈ ਜਾਓ ਯਾਰ, ਕਾਹਦਾ ਰੇਟ ਦਿਖਾਉਣਾ, ਮੇਰਾ ਨਾਂ ਲੈ ਜਾਓ, 10,000 ਲੈ ਜਾਓ। ਹੈਂ, ਆ ਵੀ ਰੂਟਾਵੇਟਰ ਆ ਵੀ ਓਏ, ਆ ਬਾਹਲੇ ਵਿਕੇ ਆ ਪ੍ਰੀਤ ਓਏ, ਓਏ ਆ ਬਾਹਲਾ ਵਿਕਿਆ ਅੱਜ, ਬਾਹਲਾ ਵਿਕਿਆ ਅੱਜ। ਇੱਕ ਬੰਦਾ ਘਰੋਂ ਦਹੀਂ ਲੈਣ ਆਇਆ ਸੀ, ਉਹਨੂੰ ਅਸੀਂ ਆਲੂਆਂ ਵਾਲੀ ਮਸ਼ੀਨ ਵੇਚਤੀ। ਰੇਟ ਹੀ ਇੰਨਾ ਜਾਇਜ਼ ਦੇਤਾ, ਆਲੂਆਂ ਵਾਲੀ ਮਸ਼ੀਨ ਵੇਚਤੀ ਇੱਕ ਮਹੀਨਾ ਹੈਂ 1,95,000 ਰੁਪਈਆ। ਚੱਕ 10 ਹੋਰ ਮਿਲ ਜੂਗਾ। ਪ੍ਰੀਤ ਆਪਦੇ ਵੱਲੋਂ ਨਾ ਕਰਦੀ ਰਗੜ ਕੇ ਰੱਖਦੀ ਕੰਪਨੀ ਵਾਲੇ। ਹੈਂ ਠੀਕ ਆ। ਇਹਦੇ ਤੇ 10,000 ਡਿਸਕਾਊਂਟ ਆ। ਤੇ ਸਰਹੰਦ ਵਾਲੇ ਬਾਈ ਨੇ ਜਿਹੜਾ ਸਰਹੰਦ ਵੇਚਦਾ, ਇਹਨਾਂ ਦਾ ਡੀਲਰ ਆ, ਉਹਨੇ 5000 ਡਿਸਕਾਊਂਟ ਆਪਦੇ ਵੱਲੋਂ ਕਰਤਾ। ਤੂੰ ਇਹ ਦੇਖ ਲਾ, ਆ ਦੇਖ, ਪਹਿਲਾਂ ਇਹਦੇ ਤੋਂ ਮੰਨੇ ਗਏ ਆ, ਇਹਦੇ ਤੋਂ, ਇਹਦੇ ਤੋਂ। ਆ ਜਾ ਪ੍ਰੀਤ ਓਏ, ਆ ਦੇਖ
ਹਾਂਜੀ ਸਰ।
ਇੱਥੇ ਆ।
ਰੋਟੋ ਸੀਡਰ।
ਉਹ ਯਾਰ ਸੁਪਰ ਸੀਡਰ ਨਹੀਂ, ਰੋਟੋ ਸੀਡਰ ਕਾ ਤੇ ਰੋਟੋ ਸੀਡਰ ਕਾਹਤੋਂ ਆ ਇਹ, ਕਾਹਤੋਂ ਰੂਟਾ ਸੀਡਰ?
ਇਹ ਰੋਟਾਵੇਟਰ ਹੁੰਦਾ ਸਰ, ਛਿੱਟੇ ਵਾਲੀ ਹੁੰਦੀ ਹੈ ਕਣਕ, ਉਹ ਕੋਰਾਂ ਵਾਲੀ ਹੁੰਦੀ ਹੈ ਸੁਪਰ ਸੀਡਰ।
ਉਹ ਭਰਾਵਾ ਇਹ ਰੂਟਾਵੇਟਰ ਹੀ ਆ ਖੁਰਨੀ ਵਾਲਾ।
ਅੱਛਾ।
ਆਹੋ ਇਹ ਰੂਟੋ ਸੀਡਰ ਆ, ਆਹ ਸੁਪਰ ਸੀਡਰ ਆ, ਆਹ ਸੁਪਰ ਸੀਡਰ ਆ। ਲੈ ਐ ਵੀ ਫਰਕ ਆ। ਅੱਜ ਪਤਾ ਲੱਗਿਆ ਇਹ ਗੱਲ ਦਾ। ਮਿਲਦੇ ਆ ਤੁਹਾਨੂੰ ਕੱਲ ਨੂੰ, ਫੇਰ ਮਿਲਾਂਗੇ।